ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਤੁਸੀਂ ਕਿੱਦਾਂ ਜਨਾਬ? I hope ਸਭ ਲੋਕ ਠੀਕ ਹੋਵੋਗੇ। ਤੇ ਅੱਜ ਹੈਗੀ ਜੀ 26 ਜਨਵਰੀ, ਤੇ 26 ਜਨਵਰੀ ਨੂੰ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੁੰਦਾ ਹੈ ਜੀ। ਉਸ ਉਪਲਕਸ਼ ਵਿੱਚ ਫਤਿਹ ਨਗਰ 'ਚ ਨਗਰ ਕੀਰਤਨ, ਤਿਲਕ ਨਗਰ ਦੇ ਲਾਗੇ ਦਿੱਲੀ ਦੇ ਵਿੱਚ ਹੈਗਾ ਜੀ ਫਤਿਹ ਨਗਰ, ਉੱਥੇ ਆਪਾਂ ਇਸ ਟਾਈਮ ਨਗਰ ਕੀਰਤਨ ਦਾ ਆਨੰਦ ਮਾਣ ਰਹੇ ਹਾਂ।